ਬਾਬਾ ਜੀ, ਅੱਜ ਸ਼ੁਭ ਦਿਹਾੜੇ ਤੇ ਕੀ ਕਹਿਣਾ?
ਅੱਜ ਜੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਗੁਰ ਪਰਮੇਸ਼ਰਾਂ ਦਾ ਪਾਵਨ ਪਵਿੱਤਰ ਦਿਹਾੜਾ ਜੀ, ਉਹਨਾਂ ਦੇ ਮੁੱਖ ਵਾਕ ਦਾ ਇਹ ਮੇਲਾ ਜੀ, ਜੋ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਆਪਣੇ ਮੁੱਖ ਵਾਕ ਦੇ ਨਾਲ ਇਹ 15 ਭਾਦਰੋਂ ਦਾ ਮੇਲਾ ਮਹਾਰਾਜ ਰੱਖ ਕੇ ਗਏ ਸੀ ਔਰ ਸੰਗਤਾਂ ਨੂੰ ਬੇਨਤੀ ਕੀਤੀ ਸੀ, ਸੰਤਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਜਿੰਨਾ ਵੀ ਹੋ ਸਕੇ ਲੰਗਰ ਭੰਡਾਰਾ ਕਰਨਾ ਔਰ ਸਤਸੰਗ ਭਜਨ ਕੀਰਤਨ ਕਰਨਾ ਇਸ ਦਿਨ ਤੇ। ਇਹ ਮਹਾਰਾਜ ਆਪ ਮਹਾਰਾਜ ਇਹ ਬਚਨ ਕਹਿ ਕੇ ਗਏ ਸੀ, 15 ਭਾਦਰੋਂ ਦੇ ਦਿਨ ਮਹਾਰਾਜ ਰੱਖ ਕੇ ਗਏ ਸੀ।
ਠੀਕ ਹੈ। ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਆ? ਮੌਸਮ ਦੇ ਸੰਗਤਾਂ ਵਾਸਤੇ?
ਹਾਂਜੀ, ਅਰੇਂਜਮੈਂਟ ਤੇ ਅਸੀਂ ਬੜਾ ਕੀਤਾ ਸੀ, ਤੁਸੀਂ ਦੇਖ ਹੀ ਰਹੇ ਆ, ਬੜਾ ਵੱਡਾ ਅਰੇਂਜਮੈਂਟ ਕੀਤਾ ਸੀ, ਪਰ ਮੀਂਹ ਦੀ ਖਰਾਬੀ ਕਾਰਨ, ਉਹ ਵੀ ਚਲੋ ਉਹਨਾਂ ਦੇ ਹੁਕਮ ਦੇ ਵਿੱਚ ਹੀ ਜੋ ਵੀ ਹੋ ਰਿਹਾ ਜੀ, ਮੀਂਹ ਦੀ ਖਰਾਬੀ ਕਾਰਨ ਤੇ ਤਾਂ ਇੱਥੇ ਦਰਬਾਰ ਦੇ ਵਿੱਚ ਸਤਸੰਗ ਹਾਜ਼ਰੀ ਲਗਵਾ ਰਹੇ ਆ ਔਰ ਸੰਤਾਂ ਦੇ ਦਰਸ਼ਨ ਕਰ ਰਹੇ ਆ। ਬਾਬਾ ਗਿਰਧਾਰੀ ਨਾਥ ਜੀ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਉਹਨਾਂ ਨੂੰ ਬੁਲਾਇਆ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਔਰ ਸਾਰੀਆਂ ਸੰਗਤਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਈਆਂ।
ਠੀਕ ਹੈ ਜੀ।
ਜੇ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਧੰਨ ਗੁਰੂਦੇਵ, ਜੈ ਗੁਰੂਦੇਵ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਪਿੰਡ ਦੂਲੋਵਾਲ ਦੇ ਵਿੱਚ 15 ਭਾਦੋਂ ਦਾ ਮੇਲਾ, ਇਹ ਮੇਲਾ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਆਪ ਸ਼ੁਰੂ ਕਰਵਾਇਆ ਸੀ। ਇਸ ਮੇਲੇ ਦਾ ਮੁੱਖ ਜਿਹੜਾ ਨਿਰਦੇਸ਼ ਹੈ ਕਿ ਇਹ 15 ਭਾਦੋਂ ਵਾਲੇ ਦਿਨ ਧੰਨ ਪ੍ਰਭੂ ਵਾਲਮੀਕ ਮਹਾਰਾਜ ਸ੍ਰਿਸ਼ਟੀ ਕਰਤਾ ਦਇਆਵਾਨ, ਸਹੀ ਪ੍ਰਗਟ ਦਿਨ ਜਿਹੜਾ ਹੈ, ਉਹ 15 ਭਾਦੋਂ ਦਾ ਹੀ ਹੈ। ਤਾਂ ਹੀ ਸਾਡੇ ਗੁਰੂ ਮਹਾਰਾਜ ਧੰਨ ਗੁਰੂ ਗਿਆਨਨਾਥ ਜੀ ਨੇ ਇਹ ਮੇਲਾ ਸ਼ੁਰੂ ਕੀਤਾ ਸੀ।
ਸੋ ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਸ੍ਰੀ ਵਾਲਮੀਕ ਤੀਰਥ ਤੋਂ ਗੱਦੀ ਨਸ਼ੀਨ ਗਿਰਧਾਰੀ ਨਾਥ ਜੀ ਵੀ ਅੱਜ ਪਹੁੰਚੇ ਹਨ। ਸਾਰੀਆਂ ਸੰਗਤਾਂ ਚਰਨ ਪ੍ਰਣਾਮ ਕਰਕੇ ਆਸ਼ੀਰਵਾਦ ਲੈ ਰਹੀਆਂ ਜੀ। ਤੇ ਇਹ ਮੇਲਾ ਇਸ ਤਰ੍ਹਾਂ ਹੀ ਮੀਂਹ ਦੇ ਕਾਰਨ ਥੋੜਾ ਜਿਹਾ ਹੋਇਆ, ਬਾਕੀ ਸੰਤ ਮਹਾਂਪੁਰਸ਼ ਗਿਰਧਾਰੀ ਨਾਥ ਜੀ ਪਹੁੰਚੇ ਆ। ਸੋ ਸਾਰਿਆਂ ਨੂੰ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਧੰਨ ਗੁਰਦੇਵ, ਜੈ ਗੁਰਦੇਵ।
ਹਾਂਜੀ, ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਜਗਨਨਾਥ ਮਹਾਰਾਜ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਇਲਾਕੇ ਤੇ ਜੋ ਸਤਿਗੁਰੂ ਜਗਨਨਾਥ ਮਹਾਰਾਜ ਦੀ ਅਪਾਰ ਕਿਰਪਾ ਹੈ, ਇਹ ਘੱਟ ਤੋਂ ਘੱਟ ਵੀ 50-55 ਸਾਲ ਹੋ ਗਏ ਆ ਜੋ ਸੱਚੇ ਪਾਤਸ਼ਾਹ ਜੀ ਨੇ ਇੱਥੇ ਆਪਣੇ ਚਰਨ ਕਮਲ ਪਾਏ ਨੇ, ਇਸ ਧਰਤੀ ਨੂੰ ਰੰਗ ਚਾੜ੍ਹਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਸੱਚੇ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕੀਤੀ ਹੈ। ਇਸ ਸੱਚੇ ਪਾਤਸ਼ਾਹ ਨਿਰੋਵਾਲ ਵੀ ਰਹਿੰਦੇ ਰਹੇ ਨੇ। ਤੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਇੱਥੇ ਜੋ ਬਿਆਸ ਦਰਿਆ ਹੈ, ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਬਿਆਸਾ ਦਰਿਆ ਸਿੱਧੋ ਕਾਲੀਏ ਵਗਦਾ ਸੀ। ਤੇ ਇਹਨਾਂ ਨੇ ਕਿਰਪਾ ਕੀਤੀ ਤੇ ਬਿਆਸ ਦਰਿਆ ਨੂੰ ਮੋੜਿਆ, ਜੋ ਇਸ ਵੇਲੇ ਗੋਇੰਦਵਾਲ ਸਾਹਿਬ ਜੀ ਦੇ ਥੱਲੇ ਵਗਦਾ। ਸੋ ਇਹਨਾਂ ਦੀ ਕਿਰਪਾ ਦੇ ਕਾਰਨ ਹੀ ਹੈ। ਤੇ ਦੂਜਾ ਕਪੂਰਥਲਾ ਸ਼ਹਿਰ ਵਿੱਚ ਉਹਨਾਂ ਨੇ ਇੱਥੇ ਬੜੀਆਂ ਮੌਤਾਂ ਹੁੰਦੀਆਂ ਸੀ ਰੋਜ਼, ਉਹਨਾਂ ਨੇ ਬੋਤਲ ਦੇ ਵਿੱਚ ਉਹ ਦੇਗ ਨੂੰ ਪਾਇਆ। ਉਸ ਦੇਸ਼ ਜਿਹੜਾ ਹੈਗਾ ਵਾ ਕਪੂਰਥਲਾ ਸ਼ਹਿਰ ਦਾ ਮੁਤਾਬਕਰ ਮਹੱਲਾ ਹੈ, ਉਹਨੂੰ ਸੁਖੀ ਕੀਤਾ। ਤੇ ਦੂਜੀਆਂ ਬੇਨਤੀਆਂ ਹੋਰ ਵੀ ਬੜੀਆਂ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮੋਈਆਂ ਹੋਈਆਂ ਜਿਹੜੀਆਂ ਜਿਹੜੇ ਬੰਦੇ ਸੀ ਜਾਂ ਕੋਈ ਸੰਗਤਾਂ ਸੀ, ਉਹਨਾਂ ਨੂੰ ਜਿੰਦਾ ਵੀ ਕੀਤਾ, ਉਹਨਾਂ ਵਿੱਚ ਰੂਹਾਂ ਪਈਆਂ, ਉਹਨਾਂ ਕੋਲ ਸੇਵਾ ਲਈ ਹੈ। ਸੋ ਅਸੀਂ ਸੰਗਤ ਨੂੰ ਇਹੋ ਹੀ ਮੈਸੇਜ ਦਿੰਦੇ ਹਾਂ ਕਿ ਸੱਚੇ ਪਾਤਸ਼ਾਹ ਜੀ ਨੇ ਜੋ ਇਹ ਜਿਹੜਾ ਮੇਲਾ ਮਨਾਇਆ ਜਾ ਰਿਹਾ, ਇਸ ਪਾਵਨ ਦਰਬਾਰ ਦੇ ਇਸ ਵੇਲੇ ਜਿਹੜੇ ਸੇਵਾਦਾਰ ਨੇ, ਬਾਬਾ ਮਹਾਨਾਥ ਜੀ ਨੇ ਸੇਵਾ ਕਰਵਾ ਰਹੇ ਨੇ। ਸਭ ਤੋਂ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਤਿਗੁਰ ਪਾਤਸ਼ਾਹ ਚਰਨਾਂ ਦੇ ਨਾਲ ਜੁੜੋ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।